ਹਾਂ ਜੀ ਜੀਰੇ ਸਾਹਿਬ ਨੂੰ ਕਾਜੋਗ ਤਰ੍ਹਾਂ ਕਾਂਗਰਸ ਪਾਰਟੀ ਨੂੰ ਮੁਖਤਤਾਵ ਦੀਆਂ ਦਿੱਤਾ ਗਿਆ ਇਸ ਲਈ ਕਹੀ ਕਿ ਇਹ ਇੱਕ ਵਰਕਰਾਂ ਕਿਸੇ ਦਾ ਤਜਰਬਾ ਹੈ ਗੱਲ ਇਹ ਆ ਕਿ ਪਹਿਲਾਂ ਤਾਂ ਮੈਂ ਸਾਰੇ ਵਰਕਰਾਂ ਦਾ ਧੰਨਵਾਦ ਕਰਦਾ ਕਿਉਂਕਿ ਜਿਸ ਦਿਨ ਤੋਂ ਕਾਂਗਰਸ ਪਾਰਟੀ ਨੇ ਟਿਕਟ ਦੇ ਕੇ ਮੈਨੂੰ ਸ਼੍ਰੀ ਖਡੂਰ ਸਾਹਿਬ ਭੇਜਿਆ ਤਾਂ ਉਸ ਉਸ ਦਿਨ ਤੋਂ ਦਿਨ ਰਾਤ ਇੱਕ ਕਰਕੇ ਜਿਹੜਾ ਕੰਮ ਕਰ ਰਹੇ ਨੇ ਔਰ ਉਹਦੇ ਵਿੱਚ ਅੱਜ ਜਿਹੜਾ ਕਿ ਅੱਜ ਸਾਰੇ ਤਰਨ ਤਰਨ ਵਿਧਾਨ ਸਭਾ ਹਲਕੇ ਦੇ ਲੀਡਰ ਸਾਹਿਬਾਨਾਂ ਨੂੰ ਬੁਲਾਇਆ ਗਿਆ ਸੀ ਔਰ ਇਹਨਾਂ ਨੂੰ ਜਿਹੜਾ ਕੰਮ ਜਿਹੜਾ ਵੰਡ ਕੇ ਦਿੱਤਾ ਬਲਾਕ ਵਾਈ ਜਿੰਦੇ ਵਿੱਚ ਤਿੰਨ ਬਲਾਕ ਨੇ ਇੱਕ ਗੰਢੀਵਿੰਡ ਬਲਾਕ ਇੱਕ ਤਰਨਤਨ ਬਲਾਕ ਤੇ ਇੱਕ ਤਰਨਤਨ ਸ਼ਹਿਰੀ ਬਲਾਕ ਔਰ ਉਹਨਾਂ ਚਾਹੀਆ ਕਿ ਇਹਨਾਂ ਨੂੰ ਕਿਹਾ ਕਿ ਡੋਰ ਟੂ ਡੋਰ ਜਾਓ ਘਰ ਘਰ ਜਾ ਕੇ ਜਿਹੜਾ ਸਾਡਾ ਗਰੰਟੀ ਕਾਰਡ ਉਹ ਘਰ ਘਰ ਤੱਕ ਪਹੁੰਚਣਾ ਚਾਹੀਦਾ ਔਰ ਹਰੇਕ ਵੋਟਰ ਤੱਕ ਪਹੁੰਚ ਕਰੋ ਕਿਉਂਕਿ ਅੱਜ ਵੋਟਰ ਜਿਹੜਾ ਉਹ ਬਦਲਾਅ ਵਾਲੀ ਸਰਕਾਰ ਤੋਂ ਦੁਖੀ ਹੋਇਆ ਬੈਠਾ ਹੈ ਵੋਟਰ ਚਾਹੁੰਦਾ ਹੈ ਕਿ ਮੈਂ ਕਾਂਗਰਸ ਪਾਰਟੀ ਦੀ ਮਦਦ ਕਰਾਂ ਪਰ ਸਾਡਾ ਕਾਂਗਰਸ ਦੇ ਅਹੁਦੇਦਾਰਾਂ ਦਾ ਫਰਜ ਬਣਦਾ ਹੈ ਕਿ ਅਸੀਂ ਕਾਂਗਰਸ ਪਾਰਟੀ ਨੂੰ ਅੱਗੇ ਵਧਾਉਣ ਲਈ ਜਿਹੜਾ ਹੈ ਕਿ ਵੋਟਰ ਤੱਕ ਜਿਹੜੀ ਉਹ ਪਹੁੰਚ ਕਰੇ ਸਰ ਜਿਦਾ ਤੁਹਾਨੂੰ ਲੱਗਦਾ ਹੈ ਖੇਮ ਕਰਨ ਹਲਕੇ ਦੇ ਵਿੱਚ ਬਹੁਤ ਜਿਆਦਾ ਵਿਰੋਧ ਆਇਆ ਹੈ ਕਾਂਗਰਸ ਦੀ ਕਿਉਂਕਿ ਉਹ ਪਰਿਵਾਰ ਹੀ ਨਹੀਂ ਇਕੱਠਾ ਕਿੱਦਾਂ ਲੱਗਦਾ ਤੁਹਾਨੂੰ ਹੋ ਗਿਆ ਹੈ ਜਾਂ ਕਿੱਦਾਂ ਦਾ ਰਿਸਪੋਨਸਿਬਲ ਹੈ ਗੱਲ ਇਹ ਹੈ ਕਿ ਮੈਂ ਜਿਸ ਦਿਨ ਖੇਮ ਕਰਨ ਚ ਗਿਆ ਜਿਹੜੇ ਦਾਨੇ ਬੰਦੇ ਜਿਹਨੂੰ ਕਹਿੰਦੇ ਆ ਕਿ ਵਾਕਈ کریم ਜਿਹੜੀ ਆ ਉਹ ਸਾਰੀ ਦੀ ਸਾਰੀ ਕ੍ਰੀਮ ਜਿਹੜੀ ਉਹ ਕਾਂਗਰਸ ਦੀ ਸਟੇਜ ਤੇ ਸੀ ਕਾਂਗਰਸ ਦੇ ਪ੍ਰੋਗਰਾਮ ਤੇ ਸੀ ਗੱਲ ਇਹ ਹੈ ਕਿ ਆਪਾਂ ਵੀ ਘਰਾਂ ਦੇ ਵਿੱਚ ਭਰਾ ਭਰਾ ਹੁੰਦੇ ਆ ਅੱਡ ਹੁੰਦੇ ਆ ਕੋਈ ਗੱਲ ਨਹੀਂ ਪਰ ਇਹ ਹੈ ਕਿ ਸਖਬਾਲ ਸਿੰਘ ਭੁੱਲਰ ਜਿਹੜਾ ਉਹ ਤੋਂ ਲੀਡ ਵੀ ਦਿਵਾਉਣ ਗਿਆ ਔਰ ਤੁਹਾਡੇ ਸਾਹਮਣੇ ਤੁਸੀਂ ਵੇਖ ਲੋਗੇ ਖੇਮ ਕਰਨ ਦਾ ਜਿਹੜਾ ਰਿਜ਼ਲਟ ਆ ਬਹੁਤ ਵਧੀਆ ਹੈ ਕਿਦਾਂ ਤਰਨਤਾਲ ਦੀ ਜਿਹੜਾ ਧੜੇ ਬੰਦੀ ਜਿੱਦਾਂ ਉੱਠ ਕੇ ਆਈ ਆ ਕੀ ਕਹਿੰਦੇ ਜੇ ਕਿ ਆਪਾਂ ਜੈਸਰ ਬਿਆਲਗਾ ਗੱਲ ਇਹ ਜੇ ਧੜੇਬੰਦੀ ਹੁੰਦੀ ਤੇ ਇੱਥੇ ਇਕੱਠੇ ਕਿਉਂ ਹੁੰਦੇ ਇਹਨਾਂ 'ਚ ਧੜੇਬੰਦੀ ਹੈ ਹੀ ਕੋਈ ਨਹੀਂ ਇਹਨਾਂ ਨੇ ਵੀ ਇੱਕੋ ਹੀ ਗੱਲ ਦਾ ਫੈਸਲਾ ਕੀਤਾ ਕਿ ਪਹਿਲਾਂ ਤੁਹਾਨੂੰ ਮੈਂਬਰ ਪਾਰਲੀਮੈਂਟ ਬਣਾਉਣਾ ਉਸ ਤੋਂ ਬਾਅਦ ਜਿਹੜਾ ਸਾਡੇ ਚ ਬਿਨੇ ਕੈਂਡੀਡੇਟ ਹੋਗਾ ਉਹਨੂੰ ਪਾਰਟੀ ਟਿਕਟ ਦਵੇ ਤੇ ਅਸੀਂ ਸਾਰਿਆਂ ਦੀ ਮਦਦ ਕਰਾਂਗੇ ਤੁਹਾਨੂੰ ਲੱਗਦਾ ਕਿ ਸਾਬਕਾ ਐਮਐਲਏ ਅਗਮੀਤ ਸਿੰਘ ਸਾਹਿਬ ਉਹਨਾਂ ਦੀ ਫੋਟੋ ਗਾਇਬ ਹੋ ਚੁੱਕੀ ਹੈ ਕਿਉਂਕਿ ਉਹਨਾਂ ਦੀ ਪਰਸਨਲ ਵੀ ਬੋਰਡ ਜਿਹੜੀ ਤਰ੍ਹਾਂ ਦਾਸ ਦੇ ਵਿੱਚ ਲੰਬੀ ਬੰਦੀ ਸਾਲ ਜਿਹੜੀ ਉਹ ਸੇਵਾ ਕੀਤੀ ਜਾ ਚਾਗ ਰਹੇ ਸੀ ਤੁਸੀਂ ਅੱਜ ਜਿਲ੍ਹੇ ਜਾਏ ਜੇ ਉਹਨਾਂ ਸਾਰੇ ਵੋਟਰਾਂ ਲੱਗੇ ਆ ਉਹਨਾਂ ਦੀ ਫ ਕਿ ਮੈਂ ਹਰ ਸਟੇਜ ਤੇ ਜਿੱਥੇ ਕੋਈ ਗੱਲ ਹੁੰਦੀ ਹੈ ਮੈਂ ਉੱਥੇ ਇਹ ਗੱਲ ਕਰਦਾ ਕਿ ਡਾਕਟਰ ਸਾਹਿਬ ਦੀ ਘਾਟ ਜਿਹੜੀ ਉਹ ਕਦੇ ਵੀ ਪੂਰੀ ਨਹੀਂ ਹੋ ਸਕਦੀ ਮੇਰੇ ਡਾਕਟਰ ਸਾਹਿਬ ਦੇ بیٹے ਸੰਦੀਪ ਨਾਲ ਵੀ ਨਰੇਸ਼ ਜੀ ਨਾਲ ਵੀ ਗੱਲ ਹੋਈ ਔਰ ਨਰੇਸ਼ ਜੀ ਜਿਹੜੇ ਉਹ ਕੱਲ ਤੋਂ ਆ ਰਹੇ ਨੇ ਔਰ ਜਿਹੜਾ ਸ਼ਹਿਰ ਦਾ ਸਾਰਾ ਸਿਸਟਮ ਆ ਉਹਨਾਂ ਦੇ ਹਿਸਾਬ ਨਾਲ ਚਲਾਵਾਂਗੇ